Welcome guys. Hello guys, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ ਤੇ ਠੀਕ ਹੋਵੋਗੇ।
ਅੱਜ ਦਾ ਵਲੌਗ ਫਿਰ ਗੱਡੀ ਤੋਂ ਸਟਾਰਟ ਹੈ ਜੀ। ਅੱਜ ਤੁਹਾਨੂੰ ਇੱਕ ਨਵੀਂ ਡਿਸ਼ ਦਿਖਾਉਂਦੇ ਆ, ਨਵੀਂ ਡਿਸ਼ ਦੁਬਾਰਾ।
ਅੱਜ ਅਸੀਂ ਆਏ ਹਾਂ ਨਵੀਂ ਲੋਕੇਸ਼ਨ ਤੇ।
ਨਵੀਂ ਲੋਕੇਸ਼ਨ ਤੇ ਆਏ ਹਾਂ, ਨਵੀਂ ਡਿਸ਼ ਦਿਖਾਵਾਂਗੇ ਤੁਹਾਨੂੰ, ਉਹ ਹੈਗੀ ਸਵੀਟ ਡਿਸ਼।
ਸਵੀਟ ਡਿਸ਼ ਤੇ ਬਣੇ ਰਹੀਓ ਵਲੌਗ ਵਿੱਚ, ਦਿਖਾਣੇ ਆ ਤੁਹਾਨੂੰ।
ਉਹ ਵਾਲੀ ਡਿਸ਼ ਜਿਹਨੇ ਜਿਹਨੇ ਖਾਧੀ ਹੈ, ਉਹ ਕਮੈਂਟ ਕਰਕੇ ਦੱਸਿਓ ਵੀ ਅਸੀਂ ਖਾਧੀ ਹੋਈ ਹੈ। ਜਿਹਨੇ ਨਹੀਂ ਖਾਧੀ ਨਾ, ਉਹ ਜ਼ਰੂਰ ਖਾਣ ਆਇਓ।
ਹਾਂ।
ਉਹ ਇੰਨੀ ਲਾਜਵਾਬ ਹੈ, ਇੰਨੀ ਲਾਜਵਾਬ, ਤੁਹਾਡੇ ਪਹਿਲੀ ਗੱਲ ਤਾਂ ਦੇਖਦੇ ਸਾਰ ਮੂੰਹ 'ਚ ਪਾਣੀ ਜ਼ਰੂਰ ਆਏਗਾ।
ਗਾਇਸ, ਤੁਹਾਨੂੰ ਹੁਣ ਡੇਲੀ ਵਲੋਗਾਂ ਵਿੱਚ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲੇਗਾ ਤੇ ਨਵੀਆਂ ਡਿਸ਼ਾਂ ਮਿਲਣਗੀਆਂ ਦੇਖਣ ਨੂੰ, ਬਹੁਤ ਕੁਛ ਨਵਾਂ ਦੇਖਣ ਨੂੰ ਮਿਲਿਆ ਕਰੇਗਾ। ਤੇ ਚੈਨਲ ਤੇ ਬਣੇ ਰਹੀਓ ਤੇ ਜਿਹੜੇ ਨਵੇਂ ਨੇ ਚੈਨਲ ਤੇ, ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ, ਜਿਹੜੇ ਨਵੇਂ ਨੇ ਸਾਡੇ।
ਜਿਹੜੀ ਜਗ੍ਹਾ ਤੇ ਅਸੀਂ ਜਾ ਰਹੇ ਹਾਂ, ਦਿਖਾਈ ਤੁਹਾਨੂੰ ਅਸੀਂ ਪਹਿਲਾਂ ਵੀ ਵਲੌਗ 'ਚ ਕਿੰਨੀ ਵਾਰੀ ਹੈ। ਹਾਂ। ਮਗਰ ਉਹਨਾਂ ਦੀ ਡਿਸ਼ ਨਹੀਂ ਦਿਖਾਈ।
ਅੰਦਰਲਾ ਰਾਜ ਉਹਨਾਂ ਦਾ ਦੱਸਿਆ ਨਹੀਂ ਅਸੀਂ, ਡਿਸ਼ ਨਹੀਂ ਦਿਖਾਈ ਤੁਹਾਨੂੰ। ਗਏ ਅਸੀਂ ਬਹੁਤ ਵਾਰੀ ਆਂ ਉੱਥੇ।
ਹਾਂ। ਅੱਜ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਸਪੈਸ਼ਲ ਡਿਸ਼।
ਹਾਂ, ਅੱਜ ਅਸੀਂ ਸੋਚਿਆ ਕਿ ਦਿਖਾਈਏ ਆਪਣੇ ਗਾਇਜ਼ ਨੂੰ ਵੀ, ਸਬਸਕ੍ਰਾਈਬਰਾਂ ਨੂੰ।
ਨੰਨੂ ਵੀ ਸਾਡੇ ਨਾਲ ਜਾ ਰਹੀ ਹੈ। ਨੰਨੂ ਨੂੰ ਅਸੀਂ ਲੈ ਕੇ ਦਵਾਂਗੇ ਨਿੱਕੀ ਜੀ, ਨਿੱਕੀ ਜੀ, ਪਿਆਰੀ ਜੀ ਸਵੀਟ ਡਿਸ਼।
ਹਾਂਜੀ, ਬਣੇ ਰਹੋ ਜੀ ਗਾਇਸ। ਬਾਰਿਸ਼ ਦਾ ਮਾਹੌਲ ਹੈ ਤੇ ਬਾਰਿਸ਼ ਮੌਸਮ ਦੇਖੋ ਤੇ ਇੱਧਰ ਟੋਏ ਟਿੱਬੇ ਵੀ ਦੇਖੋ ਸੜਕਾਂ ਦੇ ਕਿੰਨੇ ਨੇ। ਆ ਦੇਖੋ।
ਦੇਖੋ ਗਾਇਸ, ਅਸੀਂ ਪਹੁੰਚ ਗਏ ਹਾਂ
ਬਸੰਤ ਮਾਰਕੀਟ, ਜਿੱਥੇ ਕਿ ਬਹੁਤ ਵਾਰੀ ਆਏ ਹਾਂ ਅਸੀਂ ਤੇ ਤੁਹਾਨੂੰ ਵਲੌਗ 'ਚ ਦਿਖਾਇਆ ਵੀ ਹੈ ਬਹੁਤ ਵਾਰੀ। ਬਸੰਤ ਮਾਰਕੀਟ ਦੇ ਦਰਸ਼ਨ ਬੜੀ ਵਾਰੀ ਕਰਾਏ ਨੇ ਤੁਹਾਨੂੰ, ਪਰ ਉਹ ਡਿਸ਼ ਨਹੀਂ ਦਿਖਾਈ ਕਦੀ। ਆਹ ਚਿੱਕੜ ਦੇਖੋ ਕਿੰਨਾ, ਗੱਡੀਆਂ ਦੇਖੋ, ਉੱਥੇ ਹਰ ਵਕਤ ਗੱਡੀਆਂ ਦਾ ਰਸ਼ ਹੀ ਰਹਿੰਦਾ ਗਾਇਜ਼। ਬਾਰਿਸ਼ ਕਰਕੇ ਗਾਇਜ਼ ਇੱਥੇ ਚਿੱਕੜ ਦੇਖੋ ਬਹੁਤ ਜ਼ਿਆਦਾ ਹੋਇਆ ਪਿਆ। ਤੇ ਆਹ ਹੈ ਬਰਗਰ ਕਿੰਗ, ਇਹਦੀ ਉਧਰਲੀ ਸਾਈਡ ਅਸੀਂ ਜਾਣਾ ਹੈ। ਅਸੀਂ ਜਾਣਾ ਹੈ ice cream studio. Ice cream studio ਦੀ ਤੁਹਾਨੂੰ ਡਿਸ਼ ਦਿਖਾਣੇ ਆ, ਇੱਕ ਬੜੀ ਵਧੀਆ ਠੰਡੀ ਠੰਡੀ ਡਿਸ਼ ਦਿਖਾਈਏ ਤੁਹਾਨੂੰ। ਹੁਣ ਡੇਲੀ ਵਲੋਗਾਂ 'ਚ ਅਸੀਂ ਦਿਖਾ ਰਹੇ ਹਾਂ ਕੁਛ ਨਾ ਕੁਛ ਨਵਾਂ। ਸੋ ਗਾਇਜ਼ ਦੇਖੋ, ਆ ਹੈ ਨਾ ਬਸੰਤ ਆਈਸਕ੍ਰੀਮ ਸਟੂਡੀਓ, ਜਿੱਥੇ ਕਿ ਅਸੀਂ ਬੜੀ ਵਾਰੀ ਆਏ ਹਾਂ ਗਾਇਜ਼।
ਗੱਡੀ ਲਾ ਰਹੀ ਹੈ ਪਾਰਕਿੰਗ 'ਚ।
मम्मा, जैसे अपने पार्क को मैंने
ਮੈਂ ਕਹਿੰਦਾ ਗੱਡੀ ਉੱਥੇ ਅੱਗੇ ਲਾਵਾਂ ਯਾਰ।
ਗੱਡੀ ਇੱਥੇ ਸਹੀ ਹੈ ਵੈਸੇ।
ਓਏ, ਆਪਣੀ ਤਾਂ ਗੱਡੀ ਇੱਥੇ ਵੀ ਲੱਗ ਜਾਣੀ ਹੈ, ਨਿੱਕੀ ਜਿਹੀ ਤਾਂ।
ਜਿਹੜੇ ਵੀ ਬਾਹਰੋਂ ਆਉਂਦੇ ਨੇ ਗਾਇਜ਼, ਉਹ ਇੱਥੇ ਜ਼ਰੂਰ ਆਇਓ ਲੁਧਿਆਣੇ ਦੇ ਆਈਸਕ੍ਰੀਮ ਸਟੂਡੀਓ ਤੇ। ਇੱਥੋਂ ਦੀ ਵੱਖ-ਵੱਖ ਤਰ੍ਹਾਂ ਦੀ ਆਈਸਕ੍ਰੀਮ ਕਰੋ ਇੰਜੋਏ।
हैंड पकड़।
हैंड पकड़ ले पापा का। ਸੋ ਗਾਇਜ਼, ਇੱਕ ਤੁਸੀਂ ਲਾਈਕ ਦਾ ਬਟਨ ਜ਼ਰੂਰ ਦੱਬਣਾ ਹੈ, ਕਿਉਂਕਿ ਸੁਨੈਨਾ ਪੂਰਾ ਜ਼ੋਰ ਲਾ ਰਹੀ ਹੈ ਤੁਹਾਨੂੰ ਵੱਖ-ਵੱਖ ਆਈਟਮਾਂ ਦਿਖਾਉਣ ਵਾਸਤੇ, ਵੱਖ-ਵੱਖ ਚੀਜ਼ਾਂ, ਕਿ ਲੁਧਿਆਣੇ 'ਚ ਇਹ ਵੀ ਬਹੁਤ ਕੁਝ ਮਿਲਦਾ ਹੈ ਇੱਥੇ, ਹਰ ਚੀਜ਼ਾਂ ਬਹੁਤ ਵਧੀਆ ਮਿਲਦੀਆਂ ਨੇ। ਸੋ ਗਾਇਜ਼, ਦੇਖੋ।
पापा, ये मेरे को चॉकलेट चाहिए।
ਰੁਕ ਜਾ ਨੰਨੂ, ਰੁਕ ਜਾ। ਬਸ ਇਹਦਾ ਹੁਣ ਰੌਲਾ ਹੋ ਗਿਆ ਸਟਾਰਟ ਨੰਨੂ ਦਾ।
वो खाना है।
क्या खाना है?
चॉकलेट हैगी।
किसमें? इंजेक्शन?
नहीं।
हाँ।
इसमें चॉकलेट है।
किसमें चॉकलेट है?
इसमें।
इंजेक्शन में?
हाँ।
ले देती हूँ, ले देती हूँ।
मेरे को थोड़ा चाहिए।
ले देती हूँ, ले देती हूँ। चल आ जा। ਸੋ ਗਾਇਜ਼, ਇਹਨਾਂ ਦੀ ਫਰੂਟ ਕਰੀਮ ਵੀ ਬੜੀ ਸਵਾਦ ਹੁੰਦੀ ਹੈ, ਬਹੁਤ ਟੇਸਟੀ ਹੁੰਦੀ ਹੈ ਫਰੂਟ ਕਰੀਮ ਵੀ। ਸੋ ਗਾਇਜ਼, ਇਹਨਾਂ ਦੀ ਫਰੂਟ ਕਰੀਮ ਵੀ ਬਹੁਤ ਟੇਸਟੀ ਹੁੰਦੀ ਹੈ ਤੇ ਆ ਕੁਲਫੀਆਂ, ਕੁਲਫੀਆਂ ਵੀ ਬੜੀਆਂ ਜ਼ਿਆਦਾ ਯੰਮੀ ਹੁੰਦੀਆਂ ਇਹਨਾਂ ਦੀਆਂ।
नहीं, बंदे को भेजना कहाँ पे है? आना कहाँ पे?
ये देखो नन्नू, नन्नू इंजेक्शन पी रही है। देखो, चॉकलेट वाला इंजेक्शन पी रही है नन्नू। देखो, देखो, इंजेक्शन पी रहे हो?
नहीं, ये चॉकलेट है, देखो।
चॉकलेट है, देखो, इंजेक्शन के अंदर चॉकलेट है। इसने एक इंजेक्शन तो खत्म कर दिया, अब दूसरा इंजेक्शन भी खत्म कर देगी। वो देखो, कर दिए, दोनों इंजेक्शन खत्म कर दिए। ਹੁਣ ਹੋਰ ਲੈਣ ਚੱਲੀ ਏ। ਬੱਚੇ ਚਾਕਲੇਟ ਦੇ ਬਹੁਤ ਸ਼ੌਕੀਨ ਹੁੰਦੇ ਆ ਗਾਇਸ। ਲਓ ਜੀ, ਆ ਗਈ ਜੀ ਸਵੀਟ ਡਿਸ਼, ਜਿਹੜੀ ਕਿ ਅਸੀਂ ਤੁਹਾਨੂੰ ਕਹੀ ਸੀ ਕਿ ਲੁਧਿਆਣੇ ਦੀ ਫੇਮਸ ਸਵੀਟ ਡਿਸ਼। ਦੇਖੋ ਜੀ, ਆਏ ਤੇ
ਇਹ ਹੈਗੇ ਜੀ ਓਰੀਜਨਲ ਪਾਈਨਐਪਲ ਦੇ ਵਿੱਚ।
ਹਾਂਜੀ, ਆਹ ਡਿਸ਼ ਕਹਿ ਰਹੇ ਆ ਗਾਇਸ ਤੁਹਾਨੂੰ। ਮਜ਼ਾ ਆ ਗਿਆ ਨਾ ਦੇਖ ਕੇ, ਤੇ ਖਾਣ ਲੱਗਿਆ ਕਿੰਨਾ ਸਵਾਦ ਆਏਗਾ। ਰੁਕ ਜਾਓ, ਪਿਕ ਖਿੱਚਣੀ ਹੈ, ਰੁਕ ਜਾਓ।
ਮੇਰੇ ਕੋਲ ਸਬਰ ਨਹੀਂ ਹੋ ਰਿਹਾ।
ਸਬਰ ਨਹੀਂ ਹੋ ਰਿਹਾ ਸੰਜੀਵ ਜੀ ਨੂੰ। ਤੇ ਐ ਕਰਿਓ ਅੱਗੇ, ਇਸ ਤਰ੍ਹਾਂ, ਇੱਧਰ ਨੂੰ, ਹਾਂ।
ਰੱਖੋ ਜੀ। ਚਲੋ ਜੀ ਗਾਇਸ, ਕਰੋ ਇੰਜੋਏ ਸਾਡੇ ਨਾਲ, ਦੇਖੋ ਤੇ ਤੁਸੀਂ ਵੀ ਆਓ ਟੇਸਟ ਕਰਨ ਤੇ ਖਾਣ। ਤੇ ਇਹਨਾਂ ਨੇ ਤਾਂ ਇਹਨੂੰ ਤਾਂ ਮੈਂ ਪਹਿਲੇ ਹੀ ਰੇਟਿੰਗ ਦਿੱਤੀ ਹੋਈ ਹੈ 10 ਵਿੱਚੋਂ 10।
ਗਾਇਸ,
ਇਸ ਆਈਸਕ੍ਰੀਮ ਦੀ ਮੈਂ ਪਹਿਲੇ ਤੋਂ ਹੀ ਰੇਟਿੰਗ ਕੀਤੀ ਹੋਈ ਹੈ 10 ਵਿੱਚੋਂ 10।
ले ले।
ਖਾ ਲੈ, ਖਾ ਲੈ। ਦੇਖੋ।
ये रखता हूँ, ठीक है, बाद में खाएंगे।
ਇਹਦੇ ਵਿੱਚ ਡਰਾਈ ਫਰੂਟ ਸਾਰਾ ਪਾਇਆ ਹੋਇਆ, ਦੇਖੋ।
ਗਾਇਸ, ਆ ਦੇਖੋ, ਜੈਲੀ ਨਾਲ ਡਰਾਈ ਫਰੂਟ।
ਉਲਟੀ ਬਣਾਉਣਾ ਨਾ। ਬਹੁਤ ਯੰਮੀ ਹੈ ਗਾਇਸ। ਜਿਹਨੇ ਖਾਧੀ ਹੋਈ ਹੈ ਉਹ ਵੀ ਕਮੈਂਟ ਕਰ ਦਿਓ, ਤੇ ਜਿਹੜੇ ਨਵੇਂ ਨੇ, ਜਿਨ੍ਹਾਂ ਨੇ ਇਹ ਡਿਸ਼ ਨਹੀਂ ਖਾਧੀ ਹਜੇ, ਬਸੰਤ ਮਾਰਕੀਟ ਆਓ ਤੇ ਖਾਓ, ਇੰਜੋਏ ਕਰੋ, ਠੰਡੀ ਠੰਡੀ ਖਾਓ ਆ ਕੇ। ਆਹ ਦੇਖੋ ਪਾਈਨਐਪਲ, ਪਾਈਨਐਪਲ ਪੂਰਾ। ਆਹ ਦੇਖੋ ਜੀ ਬਦਾਮ।
ਗਾਇਸ, ਅਸੀਂ ਦੋਨੇ ਬਹੁਤ ਸ਼ੌਕੀਨ ਆਈਸਕ੍ਰੀਮ ਦੇ। ਇਹਨੂੰ ਖਾਣ ਵਾਸਤੇ ਤਿੰਨ ਬੰਦੇ ਚਾਹੀਦੇ, ਤਿੰਨ ਬੰਦੇ।
ਪਾਈਨਐਪਲ। ਲੋ ਜੀ ਗਾਇਸ, ਅਸੀਂ ਸਾਰਾ ਪਾਈਨਐਪਲ ਸਾਰਾ ਫਿਨਿਸ਼ ਕਰਤਾ। ਜਿੱਥੇ ਆਈਸਕ੍ਰੀਮ ਹੋਵੇ ਉੱਥੇ ਸੁਨੈਨਾ ਛੱਡੇ? ਕਦੇ ਵੀ ਨਹੀਂ।
ਗਾਇਸ, ਇਹ ਓਰੀਜਨਲ ਪਾਈਨਐਪਲ ਹੈ, ਓਰੀਜਨਲ। ਇਹਨੂੰ ਨਕਲੀ ਨਾ ਸਮਝਿਓ, ਇਹ ਓਰੀਜਨਲ ਹੈ।
ਚਲੋ ਜੀ, ਚਲੀਏ।
ਚਲੋ।
ਤੁਸੀਂ ਕਿੰਨੀ ਰੇਟਿੰਗ ਦੋਗੇ?
10 ਵਿੱਚੋਂ 10 ਨੰਬਰ।
ਮੈਂ ਵੀ 10 ਵਿੱਚੋਂ 10। ਚਲੋ।
अंकल बोलते हैं पहले दो ले लो, दो पहले ले लिए थे ना, आजा।
चल आ जा अब।
नहीं, मैं दो और ले दूंगा ना अभी गाड़ी में बैठ के।
ਕਹਿਣਾ ਨਹੀਂ ਮੰਨਦੀ ਇਹ। ਆ ਜਾ ਅਬ, ਬਾਰਿਸ਼ ਹੋ ਗਈ ਸਟਾਰਟ, ਜਲਦੀ ਆ ਜਾ। ਬਾਰਿਸ਼ ਸਟਾਰਟ ਹੋ ਗਈ, ਜਲਦੀ ਆ। ਨੰਨੇ, ਆ ਜਾਓ।
चल गाड़ी में बैठ, मैं लेके
ਤੇ ਜਿੱਥੇ ਜਾਂਦੀ ਹੈ ਤਮਾਸ਼ਾ ਖੜਾ ਕਰਦੀ ਹੈ ਇਹ ਨੰਨੂ। ਆ ਜਾ ਅਬ ਨੰਨੇ, ਚੱਲ ਜਲਦੀ ਕਰ। ਇਹ ਇੰਜੈਕਸ਼ਨ ਤੇ ਇਹਨੇ ਲੈਣੇ ਹੀ ਹੁੰਦੇ ਇੱਥੇ ਆਹ ਵਾਲੇ। ਚਲੋ, ਪਾਣੀ ਹੈ ਇੱਥੇ, ਧਿਆਨ ਨਾਲ। ਕਿਣਮਿਣ ਕਿਣਮਿਣ ਹੋ ਰਹੀ ਹੈ ਗਾਇਸ, ਤੇ ਪਾਣੀ ਦੇਖੋ ਹਰ ਜਗ੍ਹਾ ਖੜਾ ਹੈ। ਚਲੋ ਚਲੋ। ਚਲੋ ਜੀ ਗਾਇਸ। ਲਓ ਜੀ ਗਾਇਸ, ਤੇ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ?
ਕਿੱਦਾਂ ਲੱਗੀ ਆਈਸਕ੍ਰੀਮ, ਸਵੀਟਡਿਸ਼?
ਜਿਹੜੇ ਸ਼ੌਕੀਨ ਨੇ ਆਈਸਕ੍ਰੀਮ ਦੇ, ਇੱਥੇ ਆਓ ਤੇ ਖਾਓ।
ਤੇ ਸਾਨੂੰ ਵੀ ਦੱਸਿਓ ਕਿੱਦਾਂ ਲੱਗੀ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵੀ ਬੜੀ ਵਧੀਆ ਲੱਗੀ ਹੋਏਗੀ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜਲਦੀ ਜਲਦੀ ਤੇ ਫਟਾਫਟ।
ਤੁਹਾਨੂੰ ਨਵੀਆਂ ਨਵੀਆਂ ਡਿਸ਼ਾਂ ਖਾਣ ਨੂੰ ਤੇ ਦੇਖਣ ਨੂੰ ਮਿਲਣਗੀਆਂ। ਨਵੀਆਂ ਨਵੀਆਂ ਡਿਸ਼ਾਂ ਮਿਲਣਗੀਆਂ ਤੁਹਾਨੂੰ, ਨਵੀਆਂ ਨਵੀਆਂ ਡਿਸ਼ਾਂ ਦਿਖਾਵਾਂਗੇ।
ਤੁਹਾਨੂੰ ਸਾਰਾ ਲੁਧਿਆਣਾ ਘੁਮਾਵਾਂਗੇ ਹੌਲੀ ਹੌਲੀ, ਇੱਕ ਇੱਕ ਵਲੌਗ 'ਚ ਦੇਖਿਓ ਤੁਸੀਂ। ਤੇ ਹੁਣ ਇਸ ਵੀਡੀਓ ਦਾ ਆਪਾਂ ਐਂਡ ਕਰਦੇ ਆਂ, ਤੇ ਵੀਡੀਓ ਨੂੰ ਲਾਈਕ ਕਰ ਦਿਓ ਜਰੂਰ ਗਾਇਸ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਇੱਕ ਨਵੀਂ ਡਿਸ਼ ਨਾਲ ਦੁਬਾਰਾ
ਨਵੀਂ ਵੀਡੀਓ ਤੇ ਨਵੇਂ ਵਲੌਗ 'ਚ ਮਿਲਦੇ ਆਂ ਗਾਇਸ ਤੁਹਾਨੂੰ।
ਤੇ ਨਵੀਂ ਡਿਸ਼ ਨਾਲ। Bye guys.
Bye ਜੀ, bye bye bye, take care.